ਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਵੈਸੇ ਤੇ ਸਾਡੀ ਬੱਚੀ ਨੇ ਧੀ ਰਾਣੀ ਨੇ ਬੋਲਣ ਜੋਗਾ ਛੱਡਿਆ ਹੀ ਨਹੀਂ ਕਿਸੇ ਨੂੰ ਕਲੇਜਾ ਕੱਢ ਕੇ ਸਾਰਿਆਂ ਦਾ ਨਾਲ ਲੈ ਗਈ ਕਿੱਡਾ ਵੱਡਾ ਕਲੇਜਾ ਸੀ ਰਾਜਵੀਰ ਦਾ ਉਹਦਾ ਕਲੇਜਾ ਹੀ ਬੋਲ ਕੇ ਗਿਆ ਨਾ ਧੀਆਂ ਪੁੱਤਾਂ ਤੋਂ ਵੱਡਾ ਕਲੇਜਾ ਕੋਈ ਨਹੀਂ ਹੁੰਦਾ ਕਿਸੇ ਦਾ ਹਲਾ ਕੇ ਰੱਖ ਗਈ ਬੇਟੀ ਪਰ ਪਤਾ ਨਹੀਂ ਮੈਂ ਫਤੇ ਵੀ ਸੰਜੀਵ ਜੇ ਕੀਤੀ ਕਿਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਦੋਂ ਵੀ ਕਿਸੇ ਸੋਗ ਤੇ ਕਿਸੇ ਭੋਗ ਤੇ ਕਿਸੇ ਮਾਤਮ ਤੇ ਜਾਇਦਾ ਉਹੀ ਪੰਕਤੀਆਂ ਨੇ ਜਿਹੜੀਆਂ ਸਾਡੇ ਜ਼ਿਹਨ ਚ ਆਉਂਦੀਆਂ ਨੇ ਜਿਨ੍ਹਾਂ ਤੋਂ ਗੱਲ ਸ਼ੁਰੂ ਕਰੀਦੀ ਹੈ ਪਰ ਅੱਜ ਪਤਾ ਨਹੀਂ ਕਿਉਂ ਇੱਕ ਅਲੱਗ ਜੀ ਪੰਕਤੀ ਗੁਰੂ ਸਾਹਿਬ ਦੀ ਮੇਰੇ ਜ਼ਿਹਨ ਚ ਆ ਰਹੀ ਸੀ ਕਿ ਉੱਥੋਂ ਹੀ ਗੱਲ ਸ਼ੁਰੂ ਕਰਾਂ ਮੈਂ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ ਅੱਜ ਤਾਂ ਪਤਾ ਨਹੀਂ ਕਿਉਂ ਪਾਣਾ ਮੰਨਣਾ ਪਹਾੜ ਜਿੱਡਾ ਲੱਗਦਾ ਹੈ ਪਤਾ ਨਹੀਂ ਕਿੱਡੇ-ਕਿੱਡੇ ਪਹਾੜ ਉਹ ਸਰ ਕਰ ਜਾਂਦਾ ਸੀ ਮੁੰਡਾ ਸਾਡਾ ਹਸਣ ਖੇਡਣ ਗਿਆ ਹੀ ਪਰ ਇਹ ਪਹਾੜ ਕਿੱਦਾਂ ਸਾਰਿਆਂ ਨੇ ਸਰ ਕਰਨਾ ਹੀ ਨਹੀਂ ਪਤਾ ਲੱਗ ਰਿਹਾ ਇਹ ਦਰਦ ਤੇ ਤਕਲੀਫ ਜਿਹਨੂੰ ਜਿਹਨੂੰ ਜਿੰਨੀ ਨੇੜਤਾ ਸੀ ਜਿਹਨੂੰ ਜਿਹਨੂੰ ਜਿੰਨੀ ਮੁਹੱਬਤ ਸੀ ਜਿਹਨੂੰ ਜਿੰਨਾ ਉਹਦੇ ਨਾਲ ਪਿਆਰ ਸੀ ਜਿੰਨਾ ਇਸ਼ਕ ਸੀ ਉਹੀ ਮਹਿਸੂਸ ਕਰ ਸਕਦਾ ਪਰ ਹਾਰਿਆ ਨਿਆ ਇਹੀ ਕਹਿੰਦਾ ਇੱਕ ਨਾਂ ਦੇ ਘਰ ਪੁੱਤ ਪੁੱਤਾਂ ਘਰ ਪੁੱਤਰੇ ਇੱਕ ਨਾਂ ਦੇ ਘਰ ਧੀਆ ਧੀਆ ਘਰ ਦੋਤਰੇ ਇੱਕ ਨਾਂ ਦੇ ਘਰ ਇੱਕ ਉਹ ਵੀ ਜਾਏ ਮਰ ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ ਉਹਦੇ ਨਾਲ ਲੜਿਆ ਨਹੀਂ ਜਾ ਸਕਦਾ ਉਹਦੇ ਨਾਲ ਜਿਦਿਆ ਨਹੀਂ ਜਾ ਸਕਦਾ ਉਹਦੇ ਕੋਲੋਂ ਖੋ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ ਪਰ ਗੱਲ ਸਿਰਫ ਇੰਨੀ ਕਹਿ कि ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ ਉਹਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋ ਘਰੀ ਤੁਰ ਜਣਾ ਆਪੋ ਆਪਣੀ ਥਾਵਾਂ ਹੋ ਜਾਣਾ ਸਾਰਿਆਂ ਨੇ ਪਰ ਜਿਸ ਪਰਿਵਾਰ ਦੇ ਨਾਲ ਜਿਸ ਖੂਨ ਦੇ ਨਾਲ ਉਹ ਸਤਮ ਹੋਇਆ ਨਾ ਉਹ ਖੂਨ ਉਹ ਖੇਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ ਇੱਕ ਦੇ ਬੱਚਿਆਂ ਦੇ ਸਿਰ ਤੋਂ ਛਾਂ ਚਲੀ ਗਈ ਸਾਡੀ ਭੈਣ ਮਿਸਿਸ ਰਾਜਵੀਰ ਸਿਰ ਦਾ ਸਾਈਂ ਤੁਰ ਗਿਆ ਭੈਣ ਦੀ ਰਖੜੀ ਵਾਲਾ ਗੁੱਟ ਤੁਰ ਗਿਆ ਮਾਂ ਦਾ ਪੁੱਤ ਤੁਰ ਗਿਆ ਇਹ ਸਦਮਾ ਜਿਹੜਾ ਇਹ ਇੱਥੇ ਹਮੇਸ਼ਾ ਸਤੀਨੇ ਦੇ ਅੰਦਰ ਉਹਨਾਂ ਦੇ ਇੱਕ ਚੀਜ਼ ਬਣ ਕੇ ਉਕਰਿਆ ਰਹਿਣਾ ਕਿਉਂਕਿ ਹਾਂਜੀ ਕਹਿੰਦੇ ਨਾ ਪੁੱਤਰ ਮੋਏ ਨਹੀਂ ਭੁੱਲਦੇ ਆਲਮਾ ਭਾਵੇਂ ਹੋ ਕੇ ਮਰਨ ਫਕੀਰ ਫਕੀਰ ਹੋ ਕੇ ਮਰਿਆ ਪੁੱਤ ਵੀ ਨਹੀਂ ਭੁੱਲਦਾ ਤੇ ਜੇ ਦਾ ਬਾਦਸ਼ਾਹ ਹੋ ਕੇ ਤੁਰ ਗਿਆ ਹੋਵੇ ਦੁਨੀਆ ਤੋਂ ਉਹ ਕਿਦਾਂ ਭੁੱਲ ਜੇਗੀ ਮਾਂ ਉਹ ਪਤਨੀ ਕਿਵੇਂ ਭੁੱਲ ਜੇਗੀ ਜਿਨ ਨੇ ਬਾਦਸ਼ਾਹ ਬਣਨ ਚ ਉਹਦਾ ਰੋਲ ਅਦਾ ਕੀਤਾ ਉਹ ਭੈਣ ਕਿਵੇਂ ਭੁੱਲ ਜੇਗੀ ਜਿਨ ਨੇ ਆਪਣੇ ਵੀਰ ਨੂੰ ਫਕੀਰ ਤੋਂ ਬਾਦਸ਼ਾਹ ਬਣਦੇ ਦੇਖਿਆ ਸੋ ਮੈਂ ਇੰਨਾ ਕੀ ਹੌਸਲਾ ਦੇ ਸਕਦਾ ਆਪਣੀ ਮਾਂ ਨੂੰ ਇਹੀ ਕਹਿ ਸਕਦਾ ਕਿ ਜਦੋਂ ਜੰਮਿਆ ਸੀ ਰਾਜਵੀਰ ਸਿਰਫ ਤੁਹਾਡਾ ਸੀ ਪਰ ਜਦੋਂ ਦੁਨੀਆ ਤੋਂ ਗਿਆ ਤੇ ਗਿਣ ਕੇ ਵੇਖ ਲਿਓ ਕਿੰਨੀਆਂ ਕਰੋੜਾਂ ਮਾਵਾ ਦਾ ਰਾਜਵੀਰ ਇਹ ਗਿਣ ਲਿਓ ਕਿੰਨੀਆਂ ਪੈਣਾ ਦਾ ਭਰਾਇਓ ਇਹ ਗਿਣ ਲਿਓ ਇਹ ਕਮਾਈ ਜੇ ਤੁਹਾਡੇ ਪੁੱਤ ਦੀ ਬਾਕੀ ਬੈਂਕਾਂ ਚ ਪਈਆਂ ਕਮਾਈਆਂ ਰਜਿਸਟਰੀਆਂ ਚ ਲਿਖੇ ਨਾਮ ਕਿਸੇ ਨੂੰ ਨਹੀਂ ਦਿਸਦੇ ਉਹ ਕਮਾਈ ਕਰਕੇ ਗਿਆ ਪੁੱਤ ਤੁਹਾਡਾ ਜੰਮਿਆ ਇੱਕ ਮਾਣੇ ਸੀ ਰੋਂਦੀਆਂ ਅੱਜ ਲੱਖਾਂ ਮਾਵਾ ਪਈਆਂ ਰਾਜਵੀਰ ਨੂੰ ਸੋ ਇਸ ਗੱਲ ਦੇ ਨਾਲ ਸਿਰਫ ਇੰਨਾ ਕੀ ਕਹਿੰਦਾ ਹੋਇਆ ਕਿਉਂਕਿ ਜ਼ਿਆਦਾ ਬੋਲਣ ਦਾ ਨਾ ਤਾਂ ਹੁਣ ਵਕਤ ਹੈ ਨਾ ਦਿਲ ਕਰਦਾ ਬਹੁਤ ਜ਼ਿਆਦਾ ਇਸ ਮੌਕੇ ਤੇ ਬੋਲਣ ਨੂੰ ਸਿਰਫ ਇੰਨਾ ਹੀ ਕਵਾਂਗਾ ਕਿ ਜਿਵੇਂ ਮੇਰੀ ਪੂਰੀ ਇੰਡਸਟਰੀ ਨੇ ਮੇਰੇ ਭਰਾ ਨੇ ਸਾਡੇ ਵੀ ਹੈ ਨਿੱਕੇ ਨੇ ਪਰ ਸਾਡੇ ਪ੍ਰੇਰਨਾ ਸਰੋਤ ਬਣ ਕੇ ਸਾਹਮਣੇ ਆਏ ਨੇ ਇੰਨਾ ਇੱਕ ਪੈਰ ਤੇ ਕਿਸੇ ਲਈ ਖੜੇ ਰਹਿਣਾ ਆਪਣੇ ਵੀਰਾਂ ਭਰਾਵਾਂ ਲਈ ਇੰਡਸਟਰੀ ਦੀ ਗੱਲ ਅੱਜ ਕਰਨ ਲੱਗਾ ਮੈਂ ਉਹ ਅਨਾਉਂਸਮੈਂਟ ਕਿ 54 ਸ਼ੋਅ ਬੁੱਕ ਸੀ ਰਾਜਵੀਰ ਦੇ ਜਿੰਨੇ ਕਹਿੰਦੇ ਅਸੀਂ ਪੂਰੇ ਕਰਾਂਗੇ ਗੱਲ ਕਮਾਈ ਦੀ ਨਹੀਂ ਕਮਾਈ ਘਰੇ ਦੇਾਂਗੇ ਕਮਾਈ ਰੱਬ ਨੇ ਬਥੇਰੀ ਦਿੱਤੀ ਉਹ ਗਾਹ ਵੀ ਦੇਗਾ ਬੱਚਿਆਂ ਨੂੰ ਉਹਦੇ ਸੇ ਕੋਈ ਨਹੀਂ ਦੇਣਾ ਪਰ ਅੱਜ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਮੈਨੂੰ ਮਾਣ ਹੈ ਕਿ ਮੈਂ ਕਿਸ ਇੰਡਸਟਰੀ ਦਾ ਬੰਦਾ ਆਂ ਕਿਸ ਸੰਤ ਦੇ ਨਾਲ ਕਿਸ ਕਲਾ ਦੇ ਨਾਲ ਜੁੜਿਆ ਮੈਨੂੰ ਦੁਨੀਆ 'ਚ ਇੱਕ ਐਗਜ਼ਾਮਪਲ ਦੱਸ ਦਿਓ ਕਿਸੇ ਮਹਿਕਮੇ 'ਚ ਕਿਸੇ ਡਿਪਾਰਟਮੈਂਟ ਕਿਸੇ ਇੰਡਸਟਰੀ ਕਿਸੇ ਇੱਕ ਸੰਸਥਾ ਦੇ ਵਿੱਚ ਕਦੇ ਕਿਸੇ ਨੇ ਇਦਾਂ ਦੀ ਗੱਲ ਕੀਤੀ ਹੋਵੇ ਵਾਹਿਗੁਰੂ ਨੇ ਮੈਨੂੰ ਬਹੁਤ ਸੋਹਣੀ ਸੰਸਥਾ ਦੇ ਨਾਲ ਜੋੜਿਆ ਜਿੱਥੇ ਐਦਾਂ ਬਾਹਵਾ ਬਣ ਕੇ ਭਰਾ ਖੜੇ ਹੋ ਜਾਂਦੇ ਨੇ ਭੈਣਾਂ ਖੜੀਆਂ ਹੋ ਜਾਂਦੀਆਂ ਇਹ ਮਿਸਾਲ ਸਿਰਫ ਰਾਜਵੀਰ ਸਿਆ ਤੇਰੀ ਇੰਡਸਟਰੀ ਦੇ ਵਿੱਚ ਹੀ ਹੈ ਇਹ ਤਾਕਤ ਤੇ ਤੁਹਾਡੇ ਵਿੱਚ ਹੀ ਹੈ ਸਿਰਫ ਔਰ ਤੁਹਾਡੇ ਯਾਰਾਂ ਦਾ ਪੁਰਾਣੇ ਮਿੱਤਰਾਂ ਦਾ ਉਹ ਗੁੱਟ ਦੇਖ ਕੇ ਜੁੱਟ ਦੇਖ ਕੇ ਵੀ ਸਾਨੂੰ ਮਾਣ ਹੋਇਆ ਕਿ ਅਸੀਂ ਬੱਚਿਆਂ ਨੂੰ ਅੱਜ ਵੀ ਐਗਜ਼ਾਮਪਲ ਦੇ ਸਕਾਂਗੇ ਕਿ ਪੁੱਤ ਆ ਯਾਰੀਆਂ ਹੁੰਦੀਆਂ ਜਿਹਦੀ ਅਸੀਂ ਗੱਲ ਕਰਦੇ ਹੁੰਦੇ ਆ ਤੁਹਾਡੇ ਨਾਲ ਜਿਹਦੀ ਐਗਜ਼ਾਮਪਲ ਹੀ ਖਤਮ ਹੁੰਦੀ ਜਾ ਰਹੀ ਸੀ ਦੁਨੀਆ 'ਚ ਮੈਂ ਇਨਾ ਜ਼ਰੂਰ ਕਵਾਂਗਾ ਜਾਣ ਤੋਂ ਪਹਿਲਾਂ ਕਿ ਮੈਨੂੰ ਇੰਨਾ ਉਹ ਦੋਕ ਲਾਈਨਾਂ ਰਾਜਵੀਰ ਦੀ ਫੋਟੋ ਕੁਦਰਤੀ ਬੈਠਾ ਵੀ ਉੱਥੇ ਮੇਰੇ ਸਾਹਮਣੇ ਆ ਗਈ ਤੇ ਮੈਨੂੰ ਲੱਗਦਾ ਸੀ ਕਿ ਮੁੜ ਕੇ ਹੁਣੇ ਬਾਹਰ ਨਿਕਲੇਗਾ ਤੇ ਉੱਚੀ ਉੱਚੀ ਹੱਸੇਗਾ ਜਿੱਦਾਂ ਹੱਸਦਾ ਹੁੰਦਾ ਸੀ ਕਹੇਗਾ ਮੈਂ ਤਾਂ ਦੇਖਣਾ ਸੀਗਾ ਵੀ ਸਾਰੇ ਕਿਵੇਂ ਮਗਰ ਖੜਦੇ ਆ ਨਾਲ ਆ ਕੇ ਪਰ ਮੇਰਾ ਦਿਲ ਕਰ ਰਿਹਾ ਸੀ ਕਿ ਇਹਨੂੰ ਮੈਂ ਕਵਾਂ ਕਿਸ਼ ਫੇਰਾ ਉੱਠ ਜ਼ਰਾ ਤੇ ਫੇਰ ਉਹੀ ਜਲਵਾ ਵਿਖਾ ਆਪਣਾ ਬੜੀ ਬੇਤਾਬ ਹੈ ਦੁਨੀਆ ਤੇਰਾ ਅੰਦਾਜ਼ ਦੇਖਣ ਨੂੰ ਪਰ ਨਾਲ ਹੀ ਫੇਰ ਮੈਂ ਇਸੇ ਹੌਸਲੇ ਦੇ ਨਾਲ ਕਿ ਕਲਾ ਦਾ ਉਬਾਲਾ ਖੁੰਚ ਫੇਰ ਆਵੇਗਾ ਉਹ ਕਲਾ ਦਾ ਸਤ ਮੰਦਰ ਫੇਰ ਖੋਲੇਗਾ ਰਾਜਵੀਰ ਆਪਣੀ ਧੀ ਦੇ ਅੰਦਰੋਂ ਆਪਣੇ ਪੁੱਤ ਦੇ ਅੰਦਰੋਂ ਜਵੰਦਾ ਬਣ ਕੇ ਫੇਰ ਬੋਲੇਗਾ ਇਸ ਉਮੀਦ ਦੇ ਨਾਲ ਆਸ ਦੇ ਨਾਲ ਇਸ ਅਰਦਾਸ ਦੇ ਨਾਲ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਕਿ ਪਰਿਵਾਰ ਨੂੰ ਸੁਖ ਸ਼ਾਂਤੀ ਵਰਤਾਉਣਾ ਪਤਾ ਨਹੀਂ ਕਿਵੇਂ ਬਖਸ਼ਣਾ ਪਰ ਤੁਸੀਂ ਬਖਸ਼ਿਓ ਜ਼ਰੂਰ ਇਹਨਾਂ ਨੂੰ ਕਿ ਇਸ ਥਦਮੇ ਨੂੰ ਸਹਿਣ ਦਾ ਇਹਨਾਂ ਨੂੰ ਬਲ ਦੇਣਾ ਔਰ ਸਾਰਾ ਪਰਿਵਾਰ ਆ ਤੁਹਾਡਾ ਹੀ ਖੜਾ ਹੈ ਮੈਂ ਜਵੰਦੇ ਦਾ ਫੈਮਿਲੀ ਨੂੰ ਕਹਿਣਾ ਚਾਹੁੰਦਾ ਕਿ ਇਹ ਸਿਰਫ ਗੱਲਾਂ ਵਾਲੇ ਨਹੀਂ ਇਹ ਇਹ ਸਿਰ ਦੇਣ ਵਾਲੇ ਮਿੱਤਰ ਨੇ ਜਵੰਦੇ ਦੇ ਇਹ ਕਮਾਈ ਨੂੰ ਤੁਸੀਂ ਅੰਸਾਰੀ ਉਮਰ ਪਰਖ ਕੇ ਵੇਖ ਲਿਓ ਇਹ ਉੱਥੇ ਹੀ ਖੜੇ ਮਿਲਣਗੇ ਤੁਹਾਨੂੰ ਰਾਜਵੀਰ ਤਾਂ ਨਹੀਂ ਵਾਪਸ ਆਉਣਾ ਪਰ ਆ ਸਾਰੇ ਰਾਜਵੀਰ ਤੁਹਾਡੇ ਨਾਲ ਖੜੇ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਉਸ ਬੱਚੇ ਨੂੰ ਸਾਡੇ ਨਿੱਕੇ ਵੀਰ ਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼ੇ ਪਰਿਵਾਰ 'ਚ ਅੱਗੇ ਤੋਂ ਸੁਖ ਸ਼ਾਂਤੀ ਔਰ ਭਾਰਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ